ਦੇਖੋ, ਜਦੋਂ ਪਾਣੀ ਉਤਰ ਰਿਹਾ ਹੈ ਤੇ ਜਿਵੇਂ ਲੋਕਾਂ ਨੂੰ ਇਵੈਕੂਏਟ ਵੀ ਕਰ ਲਿਆ ਗਿਆ ਐਂਡ ਦੋ ਤਰ੍ਹਾਂ ਦੀਆਂ ਬਿਮਾਰੀਆਂ ਜ਼ਿਆਦਾ ਫੈਲਣ ਦਾ ਖਤਰਾ ਰਹਿੰਦਾ ਹੈ। ਇੱਕ ਹੁੰਦੀਆਂ ਵਾਟਰ ਬੋਰਨ ਡਿਜ਼ੀਜ਼ਸ, ਦੂਜੀਆਂ ਵੈਕਟਰ ਬੋਰਨ। ਵਾਟਰ ਬੋਰਨ ਚ ਜਿਵੇਂ ਕੋਲਰਾ ਹੈ, ਹੈਪੇਟਾਈਟਸ ਏ ਹੈ, ਜਿਹੜਾ ਪੀਲੀਆ ਜਿਹਨੂੰ ਕਹਿੰਦੇ ਆ, ਜਾਂ ਕੋਈ ਵੋਮਟਿੰਗ, ਲੂਜ਼ ਮੋਸ਼ਨ, ਟਾਈਫਾਈਡ ਬੁਖਾਰ ਆ, ਇਹ ਵਾਟਰ ਬੋਰਨ ਚ ਆ ਜਾਂਦਾ। ਜਾਂ ਵੈਕਟਰ ਬੋਰਨ ਚ ਮਲੇਰੀਆ, ਡੈਂਗੀ, ਚਿਕਨਗੁਨੀਆ ਵਗੈਰਾ, ਉਹ ਕੇਸਿਸ ਸਡਨਲੀ ਵੱਧ ਜਾਂਦੇ। ਉਹਨਾਂ ਦੀਆਂ ਤਿਆਰੀਆਂ ਲਈ ਸਾਡੇ ਲਈ ਬਿਲਕੁਲ ਕਲੀਅਰ ਕੱਟ ਵਿਜ਼ਨ ਹੈ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਜੀ ਦਾ, ਐਂਡ ਉਹਨਾਂ ਨੇ ਕਲੀਅਰ ਕੱਟ ਡਾਇਰੈਕਸ਼ਨ ਵੀ ਦਿੱਤੀਆਂ ਹੋਈਆਂ ਹੈਲਥ ਡਿਪਾਰਟਮੈਂਟ ਨੂੰ, ਐਂਡ ਅਸੀਂ ਵੀ ਐਜ਼ ਪਰ ਪ੍ਰੋਟੋਕਾਲ, ਜਿਵੇਂ ਵੈਕਟਰ ਬੋਰਨ ਤੋਂ ਬਚਣ ਲਈ regular spray and fogging, and DC madam ਦਾ ਸੀਗਾ ਇਹ ਵੀ ਸਪਰੇ ਆਪਰੇਸ਼ਨ ਜਿਹੜੀ ਹੈ ਸਾਰੇ ਪਿੰਡਾਂ 'ਚ ਫੌਗਿੰਗ ਵਾਲੇ ਵੀ ਜਿਹੜੇ ਆ, ਘੱਟ ਤੋਂ ਘੱਟ ਦੋ ਵਾਰੀ ਹਰ ਪਿੰਡ 'ਚ ਸਵੇਰੇ ਤੇ ਸ਼ਾਮ ਫੌਗਿੰਗ ਹੋਣੀ ਜ਼ਰੂਰੀ ਹੈ। ਉਹਦੇ ਨਾਲ ਲੋਕਾਂ ਦੇ ਵਿੱਚ ਇੱਕ ਸੈਂਸ ਆਫ ਸੇ ਸਿਕਿਉਰਿਟੀ ਡਿਵੈਲਪ ਹੁੰਦੀ ਹੈ। ਮੱਛਰ ਮਰਦੇ ਆ, ਲੋਕਾਂ ਦਾ ਇੱਕ ਮੱਛਰ ਦਾ ਟਾਈਮ ਹੁੰਦਾ ਕਿ ਸਵੇਰੇ 6 ਤੋਂ 9 ਤੇ ਸ਼ਾਮੀ ਵੀ 6 ਤੋਂ 9, ਜਦੋਂ ਉਹ ਉਸ ਟਾਈਮਿੰਗ ਦੌਰਾਨ ਫਿਰ ਡੀਸੀ ਮੈਡਮ ਦੀ ਸੀਗੀ ਡਾਇਰੈਕਸ਼ਨ ਵੀ ਫੌਗਿੰਗ ਵਗੈਰਾ ਕਰੋ। ਉਸ ਤੋਂ ਬਾਅਦ ਸਾਡੀਆਂ ਟੀਮਾਂ ਜਿਹੜੀਆਂ ਉਹ ਐਂਟੀ ਲਾਰਵਲ ਜਿਹੜੀ ਸਪਰੇਅ ਵਗੈਰਾ ਉਹ ਕਰ ਰਹੀਆਂ ਐਂਡ ਘਰ ਘਰ ਫੀਵਰ ਸਰਵੇ ਹੋ ਰਿਹਾ, ਦਵਾਈਆਂ ਦਿੱਤੀਆਂ ਜਾ ਰਹੀਆਂ, ਮੋਸਕੀਟੋ ਰਿਪੈਲੈਂਟ, ਓਡੋਮੋਸ ਜਾਂ ਹੋਰ ਬੈੱਡ ਨੈਟਸ ਵਗੈਰਾ, ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਫੀਸ਼ੀਐਂਟ ਕੁਆਂਟੀਟੀ ਸਾਨੂੰ ਪ੍ਰੋਵਾਈਡ ਕੀਤੀਆਂ ਗਈਆਂ। ਸਾਡੀਆਂ ਆਸ਼ਾ, ਸਾਡੇ ਵਰਕਰਸ, ਏਐਨਐਮ, ਹੋਰ ਇੰਟਰਨਸ, ਡਾਕਟਰ ਸਾਰੇ ਹੀ ਇਸ ਮੁਹਿੰਮ 'ਚ ਲੱਗੇ ਹੋਏ ਆ। ਐਂਡ ਵਾਟਰ ਬੋਰਨ ਲਈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਾਫ਼ ਸੁਥਰਾ ਪਾਣੀ ਜਿਹੜਾ ਹੈ ਉਹ ਪਿੰਡਾਂ 'ਚ ਮੁਹੱਈਆ ਕਰਾਇਆ ਜਾ ਰਿਹਾ। ਲੋਕਾਂ ਨੂੰ ਇਹ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ ਵੀ ਪਾਣੀ ਜਿਹੜਾ ਜਾਂ ਉਬਾਲ ਕੇ ਪੀਓ ਜਾਂ ਕਲੋਰੀਨ ਦੀਆਂ ਟੇਬਲੇਟ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਕਿ ਉਹ 20 ਲੀਟਰ 'ਚ ਇੱਕ ਗੋਲੀ ਪਾਣੀ ਹੁੰਦੀ ਹੈ ਤੇ 20 ਮਿੰਟ ਬਾਅਦ ਉਹ ਪਾਣੀ ਪੀਣ ਦੇ ਲਾਇਕ ਹੋ ਜਾਂਦਾ। ਉਹ ਤੋਂ ਅਸੀਂ ਪਾਣੀ ਦੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਸਾਰੀ ਜੇ ਹੋਰ ਕੋਈ ਸੱਪ ਕੱਟਣ ਤੇ ਆ ਜਾਂ ਡੌਗ ਬਾਈਟਸ ਆ, ਫਰੰਟ ਤੇ ਸਾਡੀ ਮਤਲਬ ਜਿਹੜੇ ਕੈਂਪ ਸਾਈਟਸ ਆ, ਉੱਥੋਂ ਤੱਕ ਸਾਰੀ ਵੈਕਸੀਨੇਸ਼ਨ ਅਵੇਲੇਬਲ ਆ। ਟਰਾਂਸਪੋਰਟ ਫੈਸਿਲਿਟੀ, ਐਂਬੂਲੈਂਸਸ, ਮਾਨਯੋਗ ਸਿਹਤ ਮੰਤਰੀ ਜੀ ਖੁਦ ਆ ਕੇ ਦੋ ਵਾਰੀ ਜਾਇਜ਼ਾ ਲੈ ਕੇ ਗਏ ਆ, ਸਾਨੂੰ 25 ਐਂਬੂਲੈਂਸਸ ਦੇ ਕੇ ਗਏ ਆ ਜਾਂ ਸਾਡਾ ਮੋਰਲ ਬੂਸਟ ਕਰਕੇ ਗਏ ਆ। ਕੋਈ ਮੈਨ ਪਾਵਰ, ਕੋਈ ਦਵਾਈਆਂ ਦੀ ਪੰਜਾਬ ਸਰਕਾਰ ਵੱਲੋਂ ਕਮੀ ਨਹੀਂ, ਸਾਰਾ ਕੁਝ ਅੱਛੇ ਤਰੀਕੇ ਨਾਲ ਹੋ ਰਿਹਾ ਐਂਡ we hope ਵੀ ਅਸੀਂ ਇਸ ਸਿਚੁਏਸ਼ਨ ਤੇ ਜਲਦੀ ਕਾਬੂ ਪਾ ਲਾਂਗੇ।
ਸਰ, ਕਿੰਨੀਆਂ ਟੀਮਾਂ ਜਿਹੜੀਆਂ ਨੇ ਲਗਾਈਆਂ?
ਦੇਖੋ, ਟੀਮਾਂ ਤਾਂ ਅਨਲਿਮਟਿਡ ਨੇ। 14, 15 ਤੇ ਸਾਡੇ ਸਟੈਟਿਕ ਕੈਂਪਸ ਨੇ ਜਿਹੜੇ ਰਾਹਤ ਕੈਂਪ, ਉੱਥੇ ਮਾਰਨਿੰਗ, ਈਵਨਿੰਗ, ਨਾਈਟ ਜਿਹੜੀਆਂ ਉਹ ਟੀਮਾਂ ਲੱਗੀਆਂ ਹੋਈਆਂ। ਉਹਦੇ 'ਚ doctor, paramedical staff, ASHA, multipurpose health worker, ਉਸ ਤੋਂ ਇਲਾਵਾ ਸਾਡੀਆਂ 35-40 ਮੋਬਾਈਲ ਟੀਮਾਂ ਨੇ ਜਿਹੜੀਆਂ ਹਰ ਪਿੰਡ 'ਚ ਜਾਂਦੀਆਂ ਲੋੜ ਦੇ ਮੁਤਾਬਕ। ਮੈਡਮ ਡੀਸੀ ਸਾਹਿਬ ਪਰਸਨਲੀ ਜਾ ਕੇ ਵਿਜ਼ਿਟ ਕਰਦੇ ਪਿੰਡਾਂ ਨੂੰ, ਜਿਹੜਾ ਵੀ ਫਿਰ ਉਹ ਸਾਨੂੰ ਦੱਸਦੇ ਆ ਵੀ ਇਸ ਪਿੰਡ 'ਚ ਜ਼ਰੂਰਤ ਹੈ ਹੋਰ, then ਹੋਰ ਟੀਮ ਭੇਜੀ ਜਾਂਦੀ ਹੈ। So we are working in full say with collaboration with district administration and ਮਤਲਬ ਟੀਮਾਂ ਸਾਡੇ ਕੋਲ ਅਨਲਿਮਟਿਡ ਮਤਲਬ ਬੰਦੇ ਹੈਗੇ ਆ, ਕੋਈ ਸਟਾਫ ਦੀ ਕਮੀ ਨਹੀਂ। ਨਵੇਂ ਪੰਜਾਬ ਸਰਕਾਰ ਵੱਲੋਂ ਡਾਕਟਰ ਭਰਤੀ ਆ, ਜਿਹਦੇ ਚ 20-22 ਡਾਕਟਰਾਂ ਨੇ ਕੱਲ ਸਾਡੇ ਕੋਲ ਜੁਆਇਨ ਕੀਤਾ ਹੈ, ਉਹਨਾਂ ਨੂੰ ਵੀ we are going to put them in that area. ਤੇ ਬਾਕੀ ਸਾਰਾ ਹੀ ਜੋ ਸਾਡਾ ਪੈਰਾਮੈਡੀਕਲ ਸਟਾਫ ਆ, ਇਸੇ ਕੰਮ ਤੇ ਲੱਗਾ ਹੋਇਆ and situation is under control.